ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਖੜੇ ਹਾਂ ਜੀ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਪਸ਼ੂਆਂ ਦਾ ਡੰਗਰਾਂ ਦਾ ਘਰ ਆ ਡੈਰੀ ਫਾਰਮ ਉਹ ਬਣ ਰਿਹਾ ਵਾ ਤੇ ਡੈਰੀ ਫਾਰਮ ਦੇ ਵਿੱਚ ਸਾਨੂੰ ਜਿਵੇਂ ਇੱਟਾਂ ਦੀ ਲੋੜ ਹੈ ਜੀ ਇੱਟਾਂ ਬਿਲਕੁਲ ਖਤਮ ਹੋ ਗਈਆਂ ਵਾ ਜੀ ਹੱਥ ਜੋੜ ਕੇ ਬੇਨਤੀ ਹੈ ਭੈਣੋ ਭਰਾਵੋ ਰੇਤਾ ਤੇ ਬਜਰੀ ਚਾਹੀਦੀ ਹੈ ਜੀ ਸੀਮਿੰਟ ਚਾਹੀਦਾ ਜੀ ਇਹ ਡੈਰੀ ਫਾਰਮ ਦਾ ਕੰਮ ਜੀ ਜਲਦੀ ਜਲਦੀ ਕੰਪਲੀਟ ਹੋ ਜੇਵੇ ਤਾਂ ਉਧਰ ਅੰਦਰਲੇ ਘਰੇ ਜਿੱਥੇ ਹੁਣ ਐਸ ਟਾਈਮ ਡੈਰੀ ਫਾਰਮ ਚੱਲਦਾ ਉੱਥੇ ਅਸੀਂ ਟੈਂਪਰੇਰੀ ਵਾਰਡ ਤਿਆਰ ਕਰਨੇ ਜਿੱਥੇ ਮਰੀਜ਼ ਆਉਂਦੇ ਆ ਕੈਂਪ ਦੇ ਵਿੱਚ ਗਰਮੀ 'ਚ ਸ਼ੈੱਡ ਥੱਲੇ ਤਪਦੇ ਆ ਉਹਨਾਂ ਵਾਸਤੇ ਅਸੀਂ ਚਾਹੁੰਦੇ ਸੀਗੇ ਵੀ ਗਾਡਰ ਵਾਲੇ ਪਾ ਕੇ ਇੱਕ ਟੈਂਪਰੇਰੀ ਵਾਰਡ ਬਣਾ ਲਈਏ ਉਹਦੇ ਵਾਸਤੇ ਜੇ ਕੋਈ ਪੁਰਾਣੇ ਗਾਡਰ ਪਏ ਤੁਹਾਡੇ ਕੋਲੇ ਘਰੇ ਉਹ ਵੀ ਸਾਨੂੰ ਜ਼ਰੂਰ ਦੇ ਕੇ ਜਾਇਓ ਤੇ ਇੱਕ ਅਸੀਂ ਇੱਥੇ ਜਰਸੀ ਗਾਵਾਂ ਰੱਖਣੀਆਂ ਜੀ ਕਰੀਬ ਜੇ ਅਸੀਂ ਦੁੱਧ ਸਰਪਲੱਸ ਕਰਨਾ ਜਿਹੜਾ ਦੁੱਧ ਮੋਲ ਲੈਣੇ ਆ ਹਰ ਮਹੀਨੇ ਹਰ ਰੋਜ਼ ਕਰੀਬ 6 ਕੁਆਂਟਲ 6.5 ਕੁਆਂਟਲ ਦੁੱਧ ਮੁੱਲ ਲੈਨੇ ਆਂ ਅਸੀਂ ਹਰ ਰੋਜ਼ ਅ ਕਰੀਬ 40 ਗਾਵਾਂ ਦੀ ਲੋੜ ਆ ਸਾਨੂੰ ਜਿਹਦੇ ਨਾਲ ਜਿਹੜੀ ਦੁੱਧ ਦੀ ਡਿਮਾਂਡ ਆ ਉਹ ਸਾਡੀ ਪੂਰੀ ਹੋ ਜਾਊਗੀ ਤੇ ਜਰਸੀ ਗਾਂ ਜਿਹੜੀ ਆ ਇੱਕ ਗਾਂ ਲਗਭਗ ਲੱਖ ਰੁਪਏ ਦੇ ਆਸ-ਪਾਸ ਪੈਂਦੀ ਆ ਕਹਿੰਦੇ ਅਸੀਂ ਪਤਾ ਕੀਤਾ ਜੋ ਮਾਰਕੀਟ ਚੋਂ ਤੇ ਜੇ ਕੋਈ ਭੈਣ ਭਰਾ ਸਾਨੂੰ ਗਾਂ ਲੈ ਕੇ ਦੇ ਸਕਦਾ ਜਰਸੀ ਗਾਵਾਂ ਅਸੀਂ ਪਤਾ ਕਰਕੇ ਕਿੱਥੋਂ ਲੈਣੀ ਆ ਤੁਹਾਨੂੰ ਦੱਸ ਦਾਂਗੇ ਤੁਸੀਂ ਉੱਥੋਂ ਸਾਨੂੰ گاਵਾਂ ਲੈ ਕੇ ਦਿਓ ਜੀ ਜ਼ਰੂਰ ਕਿਉਂਕਿ ਜੇ ਤੁਸੀਂ گاਵਾਂ ਲੈ ਦੇਵੋ ਸਾਡੇ ਬਾਪੂ ਬਜ਼ੁਰਗਾਂ ਨੂੰ ਦੁੱਧ ਦੀ ਜਿਹੜੀ ਕਮੀ ਹੈ ਜਿਹੜੀ ਉਹ ਦੂਰ ਹੋ ਜਾਊ ਹੁਣ ਦੁੱਧ ਮੋੜ ਲੈਨੇ ਆ ਪਰ ਤਸੱਲੀ ਨਹੀਂ ਹੁੰਦੀ ਦੁੱਧ ਦੀ ਕਿਉਂਕਿ ਚਾਹੇ ਜਿਵੇਂ ਮਰਜ਼ੀ ਆ ਬੰਦੇ ਵਧੀਆ ਵਾ ਦੁੱਧ ਚਾਹੇ ਉਹ ਵਧੀਆ ਦੇ ਕੇ ਜਾਂਦੇ ਆ ਸਾਨੂੰ ਪਰ ਦੁੱਧ ਆਪਦੇ ਘਰ ਦਾ ਹੋਊਗਾ ਸਾਡੇ ਬਾਪੂ ਬਜ਼ੁਰਗ ਸਾਡੇ ਪਰਿਵਾਰ ਦੇ ਮੈਂਬਰ ਬੱਚੇ ਬੱਚੀਆਂ ਇੱਕ ਚੰਗਾ ਸਾਫ਼ ਸੁਥਰਾ ਦੁੱਧ ਮਿਲੂਗਾ ਇਹਨਾਂ ਤੇ ਇਹ ਸਾਡੀ ਬੇਨਤੀ ਆ ਜੇ ਤੁਸੀਂ ਜਰਸੀ گاਵਾ ਦੀ ਕੋਈ ਸੇਵਾ ਕਰਨਾ ਚਾਹੁੰਦਾ ਕਿਸੇ ਇੱਕ گاਾਂ ਦੀ ਜਾਂ ਦੋ ਦੀ ਤਾਂ ਅਸੀਂ ਜਰਸੀ گاਵਾ ਪਤਾ ਕਰ ਲਾਂਗੇ ਕਿੱਥੋਂ ਲੈਣੀਆਂ ਵਾ ਉੱਥੋਂ ਤੁਸੀਂ ਲੈ ਦਿਓ گاਵਾ ਸਾਨੂੰ ਤੇ ਤਾਂ ਜੋ ਇੱਕੋ ਥਾਂ ਤੋਂ ਸਹੀ ਬਰੀਡ ਦੀ ਵਧੀਆ ਜਿਹੜੀ گاਵਾ ਸਾਨੂੰ ਮਿਲ ਜੇ ਤੇ ਇੱਟਾਂ ਦੀ ਲੋੜ ਆ ਜੀ ਇੱਟਾਂ ਬਿਲਕੁਲ ਖਤਮ ਹੋ ਗਈਆਂ ਹੁਣ ਖੁਰਲੀਆਂ ਵਗੈਰਾ ਬਣ ਰਹੀਆਂ ਚਾਰ ਦਿਵਾਰੀਆਂ ਹੋ ਰਹੀਆਂ ਸਾਰਾ ਤੇ ਇੱਟਾਂ ਦੀ ਘਾਟ ਕਰਕੇ ਰੇਤੇ ਤੇ ਬਜਰੀ ਦੀ ਘਾਟ ਕਰਕੇ ਸਾਡੇ ਕੰਮ ਦੇ ਵਿੱਚ ਥੋੜਾ ਵਿਗਨ ਪੈ ਰਿਹਾ ਜੀ ਹੁਣ ਇਸ ਟਾਈਮ ਡੈਰੀ ਫਾਰਮ ਚੱਲਦਾ ਉੱਥੇ ਅਸੀਂ ਟੈਂਪਰੇਰੀ ਬੋਰਡ ਤਿਆਰ ਕਰਨੇ ਜਿੱਥੇ ਮਰੀਜ਼ ਆਉਂਦੇ ਆ ਕੈਂਪ ਦੇ ਵਿੱਚ ਗਰਮੀ 'ਚ ਸ਼ੈੱਡ ਥੱਲੇ ਤਪਦੇ ਆ ਉਹਨਾਂ ਵਾਸਤੇ ਅਸੀਂ ਚਾਹੁੰਦੇ ਸੀਗੇ ਵੀ ਗਾਡਰ ਵਾਲੇ ਪਾ ਕੇ ਇੱਕ ਟੈਂਪਰੀ ਰਿਵਾਰਡ ਬਣਾ ਲੀਏ ਉਹਦੇ ਵਾਸਤੇ ਜੇ ਕੋਈ ਪੁਰਾਣੇ ਗਾਡਰ ਪਏ ਤੁਹਾਡੇ ਕੋਲੇ ਘਰੇ ਉਹ ਵੀ ਸਾਨੂੰ ਜ਼ਰੂਰ ਦੇ ਕੇ ਜਾਇਓ ਤੇ ਇੱਕ ਅਸੀਂ ਇੱਥੇ ਜਰਸੀ ਗਾਵਾਂ ਰੱਖਣੀਆਂ ਜੀ ਕਰੀਬ ਜੇ ਅਸੀਂ ਦੁੱਧ ਸਰਪਲੱਸ ਕਰਨਾ ਜਿਹੜਾ ਦੁੱਧ ਮੁੱਲ ਲੈਣੇ ਆ ਹਰ ਮਹੀਨੇ ਹਰ ਰੋਜ਼ ਕਰੀਬ 6 ਕੁਇੰਟਲ 6.5 ਕੁਇੰਟਲ ਦੁੱਧ ਮੁੱਲ ਲੈਣੇ ਆ ਅਸੀਂ ਹਰ ਰੋਜ਼ ਤੇ ਜੇ ਉਸ ਦੁੱਧ ਨੂੰ ਸਰਪਲੱਸ ਕਰੀਏ ਤਾਂ ਕਰੀਬ 40 ਗਾਵਾਂ ਦੀ ਲੋੜ ਆ ਸਾਨੂੰ ਜਿਹਦੇ ਨਾਲ ਜੇ ਦੁੱਧ ਦੀ ਡਿਮਾਂਡ ਆ ਉਹ ਸਾਡੀ ਪੂਰੀ ਹੋ ਜਾਊਗੀ